ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਹਵਾ, ਪਾਣੀ ਤੇ ਜਿਹੜਾ ਜਨ ਜੀਵਨ ਹੈ, ਇਹ ਕੁਦਰਤੀ ਦੇਣ ਹੈ ਤੇ ਜਿਹੜਾ ਪਾਣੀ ਹੈ ਮੁਹੱਲਿਆਂ ਤੱਕ ਪਹੁੰਚਾਉਣਾ, ਘਰ ਘਰ ਤੱਕ ਪਹੁੰਚਾਉਣਾ ਇੱਕ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਹੁਸ਼ਿਆਰਪੁਰ ਦਾ ਹੀ ਇੱਕ ਆਦਰਸ਼ ਕਲੋਨੀ 'ਚ ਅਸੀਂ ਪਹੁੰਚੇ ਹਾਂ, G B C update team ਪਹੁੰਚੀ ਹੈ ਤੇ ਇੱਥੋਂ ਦੇ ਜੋ ਲੋਕਾਂ ਨੂੰ ਪਾਣੀ ਦੇ ਨਾਲ ਤੰਗੀ ਆ ਰਹੀ ਹੈ, ਪਾਣੀ ਜਿਹੜਾ ਉਪਲਬਧ ਮੁਹੱਈਆ ਜਿਹੜਾ ਕਰਵਾਉਣਾ ਪ੍ਰਸ਼ਾਸਨ ਦੀ ਦੇਣ ਬਣਦੀ ਹੈ ਤੇ ਪਰ ਇਹ ਉਸ ਤੋਂ ਵਾਂਝੇ ਨਜ਼ਰ ਆ ਰਹੇ ਨੇ। ਤੇ ਇਸ ਬਾਰੇ ਅਸੀਂ ਗੱਲ ਕਰਦੇ ਹਾਂ ਮੁਹੱਲਾ ਵਾਸੀਆਂ ਨਾਲ, ਕੀ ਕੀ ਇਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ। ਹਾਂਜੀ, ਅਹ ਕੀ ਨਾਮ ਹੈ ਸਰ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੋਹਨ ਸਿੰਘ।
ਆਦਰਸ਼ ਨਗਰ ਤੋਂ ਤੁਸੀਂ?
ਆਦਰਸ਼ ਨਗਰ ਕਲੋਨੀ ਆ।
ਤੇ ਵਾਰਡ ਕਿਹੜਾ ਪੈਂਦਾ ਜੀ?
ਵਾਰਡ ਵੀਹ।
ਵੀਹ ਨੰਬਰ ਵਾਰਡ।
ਵੀਹ ਵਾਰਡ ਹੈ, ਵੀਹ ਵਾਰਡ ਹੈ। ਇਹ ਕਲੋਨੀ ਪੰਜਾਹ ਸਾਲ ਹੋ ਗਏ ਬਣੀ ਨੂੰ, ਨਾ ਤਾਂ ਸ਼ਹਿਰ ਦੀ ਸੁਵਿਧਾ ਆ, ਨਾ ਪਿੰਡ ਦੀ ਆ, ਨਾ ਇੱਥੇ ਪਾਣੀ ਬੋਰ ਕੀਤਾ, ਉਹ ਪਾਣੀ ਪੀਣ ਵਾਲਾ ਨਹੀਂ। ਸੜਕ ਹਾਲੇ ਤੱਕ ਉਹ ਬਣੀ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਰਾਹ ਕਿਹੜਾ ਆ, ਰਾਹ ਹੀ ਨਹੀਂ ਇੱਥੇ ਕੋਈ ਵੀ।
ਹੂੰ
ਕੋਈ ਗੌਰਮੈਂਟ ਅੱਗੇ ਬੇਨਤੀ ਆ ਕਿ ਕੋਈ ਨਾ ਕੁਛ ਇਹ ਗਰੀਬਾਂ ਦਾ ਸੋਚੋ, ਗਰੀਬ ਕਲੋਨੀ ਹੈ।
ਤੇ ਕਿੰਨਾ ਟਾਈਮ ਹੋ ਗਿਆ ਜੀ ਇਹ ਰਾਹ ਖਰਾਬ ਨੂੰ, ਪਾਣੀ ਦੀ ਜਿਹੜੀ ਸੁਵਿਧਾ ਨਹੀਂ ਮਿਲਦੀ ਪਈ?
ਪਾਣੀ ਜਦ ਦੀ ਕਲੋਨੀ ਬਣੀ ਹੈ, ਜਦ ਤੱਕ ਕੋਈ ਆਇਆ ਨਹੀਂ ਰਾਹ ਨੂੰ, ਨਾ ਪਾਣੀ ਹੁਣ ਬੋਰ ਕੀਤਾ ਪੀਣ ਵਾਲਾ ਨਹੀਂ।
ਸੋ ਇਹ ਆਦਰਸ਼ ਕਲੋਨੀ ਜਿਹੜੀ ਵਾਰਡ ਨੰਬਰ ਵੀਹ ਚ ਪੈਂਦੀ ਹੈ, ਪਿੱਪਲਾਂ ਵਾਲੇ ਦੇ ਅਧੀਨ ਆਉਂਦੀ ਹੈ ਤੇ ਇੱਥੇ ਤੁਸੀਂ ਹਾਲਾਤ ਦੇਖ ਲਓ, ਜਿੱਥੇ ਬੋਰ ਕੀਤਾ ਗਿਆ, ਮੋਟਰ ਲੱਗੀ ਹੈ ਤੇ ਮੋਟਰ ਦੇ ਨਾਲ ਹੀ ਇਹ ਜਿਹੜੀ ਦੀਵਾਰ ਹੈ, ਦੀਵਾਰ ਦਾ ਤੁਸੀਂ ਕਲਰ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਜਿਹੜਾ ਪਾਣੀ ਗੰਧਲਾ ਆਉਂਦਾ, ਤੇਜ਼ਾਬੀ ਪਾਣੀ ਆਉਂਦਾ ਤੇ ਇਹਦਾ ਦੀਵਾਰ ਦਾ ਕੀ ਹਾਲ ਹੋ ਚੁੱਕਿਆ। ਸਾਰੀ ਦੀਵਾਰ ਇਹ ਪੀਲੀ ਪੈ ਚੁੱਕੀ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਵੀ ਜੋ ਬਾਲਟੀਆਂ ਨੇ ਜਿੱਥੇ ਪਾਣੀ ਭਰਦੇ ਨੇ, ਉਹ ਵੀ ਪੀਲੀਆਂ ਪੈ ਚੁੱਕੀਆਂ। ਤੇ ਜਿਹੜਾ ਇਹ ਤੇਜ਼ਾਬੀ ਪਾਣੀ ਹੈ ਤੇ ਉਹ ਤੁਸੀਂ ਖੁਦ ਅਹ, ਮਹਿਸੂਸ ਕਰ ਸਕਦੇ ਹੋ ਕਿ ਇਹ ਜਿਹੜਾ ਕੋਈ ਪਾਣੀ ਪੀਂਦਾ ਹੋਵੇਗਾ ਤਾਂ ਉਹਦਾ ਜਿਹੜਾ ਅੰਦਰੂਨੀ ਹਿੱਸਾ ਜਾਂ ਇੰਟਰਨਲ ਪ੍ਰੋਬਲਮ ਹੈ, ਉਹ ਕੀ ਹਾਲਾਤ ਹੁੰਦੇ ਹੋਣਗੇ, ਬੋਡੀ ਦੇ ਕੀ ਹਾਲਾਤ ਹੁੰਦੇ ਹੋਣਗੇ। ਤੇ ਇਹ ਬਾਲਟੀ ਤੁਸੀਂ ਖੁਦ ਦੇਖ ਲਓ ਕਿ ਪੀਲੀ ਇਸ- ਇਹ- ਇਸੇ ਕਲਰ ਦੇ ਵਿੱਚ ਹੀ ਇਹ ਰੰਗੀ ਗਈ ਹੈ। ਸੋ ਮੁਹੱਲਾ ਵਾਸੀਆਂ ਵੱਲੋਂ ਅ, ਮੰਤਰੀ ਜਿੰਪਾ ਜੀ, ਜੋ ਜਲ ਸਪਲਾਈ ਵਿਭਾਗ ਦੇ ਮੰਤਰੀ ਵੀ ਨੇ, ਤੇ ਉਹਨਾਂ ਨੂੰ ਅਪ- ਇੱਕ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਮੁਹੱਲਾ ਵਾਸੀਆਂ ਨੂੰ ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲਿਆ ਜਾਵੇ। ਤੇ ਇੱਕ ਜਿਹੜਾ ਰਸਤਾ ਉਹਦੇ ਬਾਰੇ ਵੀ ਉਹਨਾਂ ਦੇ ਧਿਆਨ ਦੇ ਵਿੱਚ ਕਈ ਵਾਰ ਲਿਆਂਦਾ ਗਿਆ ਤਾਂ ਪਰ ਮੰਤਰੀ ਜੀ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸ਼ਾਇਦ ਉਹ ਆਪਣੇ ਮੰਤਰੀ ਪਦ ਦੇ ਅ, ਜੋ ਉਹਨਾਂ ਮੰਤਰੀ ਪਦ ਮਿਲਿਆ ਤੇ ਉਸ ਦੇ ਹੀ, ਅ, ਗਹਿਰੀ ਨੀਂਦ ਦੇ ਵਿੱਚ ਉਹ ਆਨੰਦ ਮਾਣ ਰਹੇ ਨੇ ਤੇ ਉਹਦੇ ਵਿੱਚ ਜਾਗਣ ਦੀ ਲੋੜ ਹੈ। ਸੋ ਇਸ ਪਾਸੇ ਧਿਆਨ ਦੇ ਕੇ ਇਹਨਾਂ ਚੀਜ਼ਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਣਾ ਚਾਹੀਦਾ। ਹਾਂਜੀ, ਕੀ ਕਹਿਣਾ ਚਾਹੋਗੇ? ਪਾਣੀ ਦੀ ਨਹੀਂ ਦਿੱਕਤ ਮੁਹੱਲੇ 'ਚ ਆ ਰਹੀ ਆ, ਨਹਾਉਣਾ ਧੋਣਾ ਹੁੰਦਾ, ਰੋਟੀ ਪਾਣੀ ਬਣਾਉਂਦਾ, ਕੱਪੜਾ ਜਿਹੜਾ ਧੋਣਾ ਹੁੰਦਾ ਤੇ ਬੱਚਿਆਂ ਦਾ ਵੀ ਪਾਲਣ ਪੋਸ਼ਣ ਪਾਣੀ ਨਾਲ ਹੁੰਦਾ, ਤੇ ਕਿਵੇਂ ਇਹ ਕੀ ਕਹਿਣਾ ਚਾਹੋਗੇ ਜੀ?
ਸਾਡਾ ਇਹ ਗਾ- ਕਹਿਣਾ ਆ ਵੀ ਸਾਡਾ ਬਾਰ-ਬਾਰ ਸਾਨੂੰ ਪਾਣੀ ਦੀ ਲੋੜ ਆ। ਸਾਡਾ ਇੱਥੇ ਕੋਈ ਨਹੀਂ ਸੁਣਦਾ, ਸਾਡੀ ਕੋਈ ਨਹੀਂ ਸੁਣਦੇ। ਸਾਡੀਆਂ ਪੰਦਰਾਂ ਸਰਕਾਰਾਂ ਆਈਆਂ, ਪੰਦਰਾਂ ਹੀ ਚਲੇ ਗਈਆਂ। ਇੱਥੇ ਭਗਵੰਤ ਮਾਨ ਆਏ, ਉੱਥੇ ਲਿਖ ਕੇ ਵੀ ਦਿੱਤਾ ਸੀ ਵੀ ਸਾਨੂੰ ਸੜਕ ਦੀ ਪ੍ਰੋਬਲਮ ਬਹੁਤ ਵਾ।
ਪਰ ਸੜਕ ਨਾ ਹੋਣ ਕਰਕੇ ਸਾਡੀਆਂ ਦੋ ਮੌਤਾਂ ਵੀ ਇੱਥੇ ਹੋ ਗਈਆਂ ਆ। ਸਾਨੂੰ ਜਾਣ ਨੂੰ ਕੋਈ ਦਿੱਕ- ਰਸਤਾ ਨਹੀਂ ਹੈਗਾ। ਜਦੋਂ ਮੀਂਹ ਪੈਂਦਾ, ਪਾਣੀ ਆ ਜਾਂਦਾ, ਅਸੀਂ ਡੁੱਬਣ ਨੂੰ ਫਿਰਦੇ ਆ ਇੱਥੇ। ਆ ਦੇਖਦੇ ਗੱਡੀਆਂ ਆਉਂਦੀਆਂ, ਫੇਰ ਵੀ ਸਾਡਾ ਕੋਈ ਅਸਰ ਨਹੀਂ ਕਰਦਾ।
ਜੀ, ਕੀ ਨਾਮ ਹੈ ਜੀ?
ਨਿਰਮਲਾ ਦੇਵੀ।
ਹਾਂਜੀ, ਕੀ ਕਹਿਣਾ ਚਾਹੋਗੇ, ਮੁਹੱਲੇ 'ਚ ਰਹਿੰਦੇ ਪਏ ਤੁਸੀਂ?
ਹਾਂਜੀ, ਵੀਹ ਪੱਚੀ ਸਾਲ ਹੋ ਗਏ ਸਾਨੂੰ ਸੜਕ ਨਹੀਂ ਬਣ ਰਹੀ। ਸਾਨੂੰ ਇੱਥੇ ਰਹਿੰਦੇ ਨੂੰ ਬੱਚੇ ਵੀ ਵਿਆਹੇ, ਹੁਣ ਤਾਂ ਗਾਂਹ ਜਿਹੜੇ ਵਿਆਹੁਣ ਵਾਲੇ ਆ ਉਹਨਾਂ ਨੂੰ ਕਿਸੇ ਨੇ ਕੁੜੀ ਵੀ ਨਹੀਂ ਦੇਣੀ ਹੈਗੀ, ਕਹਿੰਦੇ ਪਿੰਡ ਨੂੰ ਰਸਤਾ ਤਾਂ ਹੈ ਨਹੀਂ ਆ। ਬੜੀ ਮੁਸ਼ਕਲ ਲੰਘ ਲੰਘ ਜਾਈਦਾ, ਪਾਣੀ ਦੀ ਵੀ ਦਿੱਕਤ, ਰਸਤੇ ਦੀ ਵੀ ਦਿੱਕਤ ਹੈਗੀ ਆ। ਅਸੀਂ ਤਾਂ ਕਹਿੰਦੇ ਚਲੋ ਗਾਂਹ ਜਿਹੜੇ ਵਿੱਚ ਹੈਗਾ ਉਹਨਾਂ ਦਾ ਹੀ ਬਣ ਜਾਵੇ ਕੁਛ ਹਨਾ, ਚਲੋ ਸੜਕ ਬਣ ਜਾਵੇ, ਸਾਡਾ ਤਾਂ ਲੰਘ ਗਿਆ ਟਾਈਮ ਹੈਗਾ ਆ। ਵੀ ਸੜਕ ਨਹੀਂ ਬਣਦੀ, ਅਸੀਂ ਹਰ ਵਾਰੀ ਵੋਟਾਂ ਪਾਉਂਦੇ ਆ, ਜਿਹਨੂੰ ਵੀ ਕਹਿੰਦੇ ਅਸੀਂ ਉਹਨੂੰ ਹੀ ਵੋਟਾਂ ਪਾਉਂਦੇ ਆ, ਪਰ ਸਾਡੀ ਸੜਕ ਨਹੀਂ ਬਣ ਰਹੀ। ਬਹੁਤ ਅਸੀਂ ਔਖੇ ਹੈਗੇ ਆ ਸੜਕ ਤੋਂ। ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਉਹ ਕਹਿੰਦਾ ਵੀ ਸੜਕ ਕਿਹੜੀ ਤੁਹਾਡੇ ਪਿੰਡ ਨੂੰ ਜਾਂਦੀ, ਅਸੀਂ ਫਿਰ ਸ਼ਰਮਿੰਦੇ ਹੋਏ ਕਹੀਦਾ ਇਹੀ ਰਸਤਾ ਆਉਂਦਾ ਆ, ਹੋਰ ਫਿਰ ਕੀ ਕਹੀਏ ਦੱਸੋ।
ਤੇ ਕੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਸਮੱਸਿਆ ਸਾਨੂੰ ਸਾਰੀ ਪਾਣੀ ਦੀ ਸਮੱਸਿਆ ਆ, ਰਾਹ ਦੀ ਆ, ਹੋਰ ਤਾਂ ਆਪਾਂ ਇਹਨਾਂ ਤੋਂ ਕੁਝ ਮੰਗਦੇ ਹੀ ਨਹੀਂ ਹੈਗੇ। ਇਹ ਹੀ ਆ ਦੋਨੇ ਸਮੱਸਿਆ। ਪਾਣੀ ਕਈ ਵਾਰੀ ਟੈਂਕਰ ਹਫਤਾ ਹਫਤਾ ਨਹੀਂ ਆਉਂਦਾ ਹੈਗਾ, ਜੇ ਕਹਿ ਦਈਏ ਤਾਂ ਆ ਜਾਂਦਾ ਆ। ਮੋਟਰ ਡੇਢ ਸਾਲ ਹੋ ਗਿਆ ਲੱਗੇ, ਸਾਨੂੰ ਕਹੀ ਜਾਂਦਾ ਐਮਸੀ ਕਹਿਣ ਡਿਆ ਪਾਣੀ ਪੀਓ, ਉਹ ਜਦ ਪੀਣ ਯੋਗ ਹੀ ਹੈ ਨਹੀਂ। ਅਸੀਂ ਦੱਸੋ ਕਿੱਦਾਂ ਇਹ ਟੈਸਟ ਕਰਾਇਆ, ਸਾਨੂੰ ਮੇਅਰ ਨੇ ਵੀ ਕਿਹਾ ਸੀਗਾ, ਕਹਿੰਦਾ ਜੀ ਇਹ ਪ- ਮੈਂ ਟੈਸਟ ਕਰਾਇਆ।
ਮੇਅਰ ਮੇਅਰ ਕੌਣ ਹੈ ਜੀ?
ਮੇਅਰ ਛਿੰਦਾ ਹੈ ਜੀ।
ਹਾਂਜੀ, ਕੀ ਕਹਿੰਦੇ ਹੋ?
ਉਹ ਕਹਿੰਦੇ ਪਾਣੀ ਸਹੀ ਹੈ ਤੁਹਾਡਾ। ਨਾ ਉਦਘਾਟਨ ਦੇ ਉਹ ਆਣਾ ਇੱਥੇ, ਕਹਿੰਦੇ ਆ ਜੀ ਵੋਟਾਂ ਪਾਉਣ ਵੀ ਨਹੀਂ ਆਪਾਂ ਤਾਂ ਜਾਣਾ ਹੈ ਅੱਗੇ ਤੋਂ, ਨਾ ਇੱਥੇ ਸਾਡੇ ਕੋਲ ਕੋਈ ਇਹ ਬੜੇ।
ਹਾਂਜੀ ਸਰ, ਕੀ ਨਾਮ ਹੈ ਜੀ?
ਇੰਦਰਪਾਲ ਜੀ।
ਇਹ ਕਿਹੜੇ ਮੁਹੱਲੇ ਤੋਂ ਜੀ?
ਆਦਰਸ਼ ਨਗਰ ਵੀਹ ਨੰਬਰ ਵਾਰਡ।
ਤੇ ਕੀ ਕਹਿਣਾ ਚਾਹੋਗੇ ਸਰ, ਸਮੱਸਿਆਵਾਂ ਨਾਲ ਘਿਰਿਆ ਵਾਰਡ ਜੀ?
ਅਸੀਂ ਅੱਜ ਦੇ ਨਹੀਂ ਸਰ ਕਹਿੰਦੇ, ਅਸੀਂ ਤਕਰੀਬਨ ਮੈਨੂੰ ਸੰਤਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਉਦੋਂ ਦੇ ਅਸੀਂ ਰੋਂਦੇ ਹਾਂ ਸਾਰੇ। ਅਕਾਲੀ ਸਰਕਾਰ ਆਈ ਪੰਦਰਾਂ ਸਾਲ, ਸਾਡਾ ਕੁਝ ਨਹੀਂ ਉਹਨਾਂ ਨੇ ਬਣਾਇਆ। ਕਾਂਗਰਸ ਆਈ ਵੀਹ ਸਾਲ, ਪਤਾ ਨਹੀਂ ਪੰਜਾਹ ਸਾਲ ਉਹ ਹੋ ਗਏ ਉਹਨੇ, ਉਹ ਵੀ ਇੱਥੇ ਸੰਤੋਸ਼ ਚੌਧਰੀ ਵੀ ਆ ਚੁੱਕੀ ਆ, ਕੱਖ ਨਹੀਂ ਕੀਤਾ। ਤੀਕਸ਼ਣ ਸੂਦ ਸਾਹਿਬ ਆਏ, ਉਹਨਾਂ ਨੇ ਵੀ ਨਹੀਂ ਕੁਝ ਵੀ ਕੀਤਾ। ਜੇ ਹੁਣ ਆਹ ਆਪਣੇ ਭਗਵੰਤ ਮਾਨ ਸਾਹਿਬ ਆਏ ਆ, ਦੋ ਸਾਲਾਂ ਦੇ ਵਿੱਚ ਸਾਡਾ ਕੁਝ ਵੀ ਨਹੀਂ ਕਿਸੇ ਨੇ ਸਵਾਰਿਆ। ਹਾਂਜੀ, ਨਾ ਸਾਡਾ ਰਾਹ ਆ, ਨਾ ਸਾਨੂੰ ਪਾਣੀ ਮਿਲਦਾ, ਨਾ ਹੀ ਸਾਨੂੰ ਕਿਤੇ ਆਉਣ ਜਾਣ ਦੀ ਕੋਈ ਸੁਵਿਧਾ ਆ।
ਹੁਸ਼ਿਆਰਪੁਰ ਤੋਂ ਵਿਧਾਇਕ ਨੇ ਬ੍ਰਹਮ ਸ਼ੰਕਰ ਜਿੰਪਾ, ਜੋ ਕਿ ਜਲ ਸਪਲਾਈ ਵਿਧ- ਵਿਭਾਗ ਦੇ ਵੀ ਮੰਤਰੀ ਨੇ, ਮੌਜੂਦਾ ਮੰਤਰੀ ਨੇ, ਤੇ ਉਹਨਾਂ ਨਾਲ ਵੀ ਸੰਪਰਕ ਕੀਤਾ?
ਬਹੁਤ ਵਾਰੀ ਕੀਤਾ ਸਾਡੇ ਪ- ਪ੍ਰਧਾਨ ਸਾਹਿਬ ਨੇ, ਸਰਬਜੀਤ ਸਿੰਘ ਨੇ, ਪੁੱਛੋ ਇਹਨਾਂ ਨੂੰ।
ਪੰਜ ਸਾਲ ਸਾਡੇ ਨਿਆਣੇ ਤੇ ਕੇਸ ਚੱਲਿਆ, ਇਸ ਰਾਹ ਬਦਲੇ ਬਹੁਤ ਕੁਛ ਅਸੀਂ ਕੀਤਾ। ਹਾਂਜੀ, ਸਾਡੇ ਤਾਂ ਜੇਲ੍ਹ ਦੇ ਵਿੱਚ ਨਿਆਣੇ ਵੀ ਫਸਾਉਣ ਨੂੰ ਫਿਰਦੇ ਸੀਗੇ ਲੋਕੀ। ਹੋਰ ਸਾਡਾ ਰਸਤਾ ਬਣਾ ਦਿਓ ਸਾਨੂੰ, ਬੜੀ ਬਹੁਤ ਮਿਹਰਬਾਨੀ ਆ।
ਭਾਜੀ, ਗੱਲ ਇਦਾਂ ਹੈ ਕਿ ਆਪਣੇ ਆ- ਅਸੀਂ ਆਦਰਸ਼ ਨਗਰ ਕਲੋਨੀ ਵੀਹ ਨੰਬਰ ਵਾਰਡ ਚੋਂ ਬੋਲਦੇ ਪਏ ਹਾਂ। ਇਹ ਸਾਡੇ ਇਹਨਾਂ ਨੇ ਪੈਂਤੀ ਲੱਖ ਰੁਪਈਆ ਐਮ ਸੀ ਸਾਹਿਬ ਕਾਲਾ ਸਾਹਿਬ ਜਿਹੜੇ ਆ, ਜਸਵੰਤ ਰਾਏ ਕਾਲਾ ਜੀ, ਇਹਨਾਂ ਨੇ ਕਹਿੰਦੇ ਕਿ ਪੈਂਤੀ ਲੱਖ ਰੁਪਈਆ ਲੱਗਾ ਬੋਰ ਦੇ ਉੱਤੇ। ਠੀਕ ਹੈ ਜੀ, ਸਾਢੇ ਸੱਤ ਸੌ ਫੁੱਟ ਕਿੰਨੇ ਡੂੰਘਾ ਬੋਰ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਆ ਬੋਰ ਚਲਾਉਂਦਿਆਂ ਨੂੰ ਘੱਟੋ ਘੱਟ ਨਹੀਂ ਛੇ ਮਹੀਨੇ ਹੋ ਗਏ, ਸਾਲ ਹੀ ਹੋ ਗਿਆ, ਹਾਲੇ ਤੱਕ ਪਾਣੀ ਪੀਣ ਵਾਲਾ ਨਹੀਂ ਹੋਇਆ। ਠੀਕ ਹੈ ਜੀ, ਉਹਦੇ ਵਿੱਚ ਇਹਨਾਂ ਨੇ ਗੋਹਾ ਵੀ ਪਵਾਇਆ ਬੋਰ ਦੇ ਵਿੱਚ।
ਅੱਛਾ।
ਬੋਰ ਪਾਇਆ, ਬੋਰ ਦੇ ਵਿੱਚ ਗੋਹਾ ਪਵਾਇਆ। ਠੀਕ ਹੈ ਜੀ, ਬੋਰ ਦੇ ਵਿੱਚ ਕਿਹੜਾ ਗੋਹਾ ਪਾਉਂਦਾ ਮੈਨੂੰ ਤਾਂ ਅੱਜ ਤੱਕ ਨਹੀਂ ਪਤਾ। ਠੀਕ ਹੈ ਜੀ, ਨਾ ਹੀ ਅੱਜ ਤੱਕ ਕਿਸੇ ਨੂੰ ਵੀ ਪੁੱਛ ਲਓ, ਕਹਿੰਦੇ ਠੀਕ ਹੈ ਜੀ। ਉਸ ਤੋਂ ਬਾਅਦ ਆ ਇਹ ਪਿੱਛੇ ਹੈਗਾ ਪੰਦਰਾਂ ਵੀਹ ਦਿਨ ਕੋਈ ਆ ਇਹਨਾਂ ਦੇ ਪਿੱਪਾਂ ਵਾਲੇ ਵਿੱਚ ਪ੍ਰੋਬਲਮ ਆ ਗਈ ਸੀਗੀ ਬੋਰ ਦੀ, ਪੰਦਰਾਂ ਕੁ ਦਿਨ ਦੀ। ਉਸ ਤੋਂ ਬਾਅਦ ਪੰਦਰਾਂ ਦਿਨ ਇਹਨਾਂ ਦੇ ਕੋਲ ਟੈਂਕਰ ਆਉਣ ਲੱਗਾ ਤੇ ਬ- ਹਾਲੋ ਬੇਹਾਲ ਪਿੰਡ ਵਾਲੇ ਹੋ ਗਏ। ਤੇ ਸਾਨੂੰ ਤਾਂ ਘੱਟੋ ਘੱਟ ਨਹੀਂ ਇੱਥੇ ਹੋ ਗਏ ਤੀਹ ਸਾਲ ਆ ਟੈਂਕਰਾਂ ਤੋਂ ਪਾਣੀ ਭਰਦਿਆਂ ਨੂੰ, ਕਦੀ ਉਹ ਸਿੰਗੜੇ ਵਾਲੇ ਗੁਰਦੁਆਰੇ ਤੋਂ, ਕਦੀ ਇੱਧਰ ਚੱਲ ਜਾਈਦਾ, ਕਦੀ ਪਿੱਪਾਂ ਵਾਲੇ ਪਾਣੀ ਲੈ ਆਈਦਾ। ਕੀ ਗੱਲ, ਅਸੀਂ ਬੰਦੇ ਨਹੀਂ? ਅਸੀਂ ਵੋਟਾਂ ਨਹੀਂ ਪਾਉਂਦੇ ਇਹਨਾਂ ਨੂੰ?
ਤੀਹ ਸਾਲਾਂ ਦੇ ਵਿੱਚ ਛੇ ਵਾਰੀ ਸਰਕਾਰ ਬਣ ਚੁੱਕੀ ਆ ਤੇ ਕਿਸੇ ਸਰਕਾਰ ਨੇ ਨਹੀਂ ਸੁਣੀ?
ਕਿਸੇ ਨੇ ਵੀ ਨਹੀਂ ਸੁਣੀ। ਜੇ ਸੁਣੀ ਹੁੰਦੀ ਤਾਂ ਅੱਜ ਨੂੰ ਹਾਲਾਤ ਨਾ ਹੁੰਦੇ ਸਾਡੇ ਇੱਥੇ।
ਕਿਹੜੇ ਵਾਰਡ 'ਚ ਰਹਿੰਦੇ, ਮੁਹੱਲੇ 'ਚ?
ਵੀਹ ਨੰਬਰ ਵਾਰਡ 'ਚ ਰਹਿੰਦੇ ਆ ਜੀ। ਜਿਹੜੇ ਪਾਣੀ ਨੂੰ ਮਹੱਲਾ ਜਿਹੜਾ ਇਹ ਵੀਹ ਪੱਚੀ ਤੀਹ ਘਰ ਇੱਥੇ ਹੈਗੇ, ਸੱਤਰ, ਇਹ ਸਾਡੇ ਗੁੱਜਰਾਂ ਤੋਂ ਪਾਣੀ ਲੈ ਕੇ ਆਉਂਦੇ ਜੀ। ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ ਪਾਣੀ ਨਹੀਂ ਇੱਥੇ ਹੈਗਾ, ਪਾਣੀ ਹੈ ਹੀ ਨਹੀਂ ਇਹਨਾਂ ਨੂੰ। ਜੇ ਹੈਗਾ ਤਾਂ ਉਹ ਵੀ ਪੀਲਾ ਪਾਣੀ। ਉੱਥੋਂ ਵਿਚਾਰੇ ਆਉਂਦੇ ਆ। ਜੇ ਸਾਡੇ ਲਾਈਟ ਹੋਣ ਤੇ ਪਾਣੀ ਆਵੇ, ਜੇ ਲਾਈਟ ਸਾਡੇ ਵੀ ਨਾ ਹੋਣ ਤੇ ਬਸ ਇਦਾਂ ਹੀ ਹੈ, ਪਾਣੀ ਹੈ ਹੀ ਨਹੀਂ ਇਹਨਾਂ ਨੂੰ। ਇਹਨਾਂ ਨੂੰ ਇਹ ਤਾਂ ਸ- ਸਹੂਲਤ ਹੋਣੀ ਚਾਹੀਦੀ ਵੀ ਪਾਣੀ ਇਹਨਾਂ ਨੂੰ ਇੱਥੇ ਬੋਰ ਦੂਜਾ ਬੋਰ ਕਰਨਾ ਚਾਹੀਦਾ ਹੈ। ਵੀ ਇੱਕ ਕਰਤਾ, ਉਹਦੇ ਚ ਗੋਹਾ ਪਾਤਾ, ਉਹ ਖਰਾਬ ਹੋ ਗਿਆ, ਤੇ ਹੁਣ ਦੂਜਾ ਬੋਰ ਇਹਨਾਂ ਨੂੰ ਕਰਾ ਕੇ ਦੇਵੇ। ਇਹਨਾਂ ਦੀਆਂ ਵੋਟਾਂ ਨਹੀਂ ਹੈਗੀ।
ਇੱਕ ਰਸਤੇ ਦੀ ਪ੍ਰੋਬਲਮ,
ਇੱਕ ਰੋ- ਇੱਕ ਰਸਤੇ ਦੀ ਪ੍ਰੋਬਲਮ ਹੈ, ਰਸਤਾ ਵੀ ਨਹੀਂ ਹੈਗਾ ਤੇ ਬ- ਪਾਣੀ ਤੇ ਸਾਡੇ ਉਹ ਲਿਆਂਦੇ ਆ। ਤਿੰਨ ਚਾਰ ਸਾਲ ਹੋ ਗਏ ਸਾਡੇ ਬੋਰ ਤੋਂ ਲਿਆਂਦੇ। ਜੇ ਉੱਥੇ ਵੀ ਲਾਈਟ ਨਾ ਹੋਵੇ ਤਾਂ ਬਸ ਕਿੱਥੋਂ ਲਿਆਣਾ ਇਹਨਾਂ ਨੇ?
ਸਾਨੂੰ ਵੀ ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਹੋ ਗਏ ਇੱਥੇ ਅਸੀਂ ਬੋਰ ਕੀਤੇ ਨੂੰ।
ਤੇ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦੀਪਕ ਕੁਮਾਰ ਆ ਜੀ।
ਅ, ਦੀਪਕ ਜੀ, ਕਿਹੜੇ ਮੁਹੱਲੇ 'ਚ ਰਹਿੰਦੇ ਤੁਸੀਂ?
ਮੈਂ ਆਦਰਸ਼ ਨਗਰ ਕਲੋਨੀ, ਪਿੱਪਲਾਂ ਵਾਲੇ ਦਾ ਮੁਹੱਲਾ ਜੀ।
ਤੇ ਵਾਰਡ ਨੰਬਰ ਕੀ ਹੈ?
ਵਾਰਡ ਨੰਬਰ ਵੀਹ ਹੈ ਜੀ।
ਐਮਸੀ ਕੌਣ ਲੱਗਦੇ ਇੱਥੇ?
ਇਹਦੇ ਕਾਲਾ ਭਾਜੀ ਆ, ਕਾਲਾ ਐਮਸੀ ਪਿੱਪਲਾਂ ਵਾਲੇ ਤੋਂ।
ਤੇ ਮੁਹੱਲਾ ਵਾਸੀਆਂ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਪਾਣੀ ਦਾ ਇਹ ਬੋਰ ਕੀਤਾ ਗਿਆ ਸੀ ਤੇ ਇਹ 'ਚ ਗੋਹਾ ਪਾਇਆ ਗਿਆ ਸੀ, ਤੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਪਿਆ ਜੀ ਗੋਹਾ।
ਕਿੱਥੋਂ ਤੱਕ ਸੱਚਾਈ ਹੈ?
ਹਾਂਜੀ, ਗੋਹਾ ਪਿਆ ਜੀ ਇਹ 'ਚ। ਹਾਂਜੀ ਹਾਂਜੀ, ਚਾਰ ਪੰਜ ਟਰਾਲੀਆਂ ਘੱਟੋ ਘੱਟ ਪਈਆਂ ਗੋਹੇ ਦੀਆਂ। ਹਾਂਜੀ।
ਚਾਰ ਪੰਜ ਟਰਾਲੀਆਂ ਪਈਆਂ?
ਹਾਂਜੀ ਹਾਂਜੀ, ਗੋਹੇ ਦੀਆਂ ਪੈ ਗਈਆਂ। ਪਾਣੀ ਵੀ ਖਰਾਬ ਆ ਜੀ।
ਕੋਈ ਪਾਣੀ ਦੀ ਤੰਗੀ ਆ, ਪੰਜ ਛੇ ਟਰਾਲੀਆਂ ਗੋਹੇ ਦੀਆਂ ਨਹੀਂ ਪਾਈਆਂ। ਹੁਣ ਕਹਿੰਦੇ ਨਹੀਂ ਪਾਈਆਂ, ਐਮਸੀ ਸਾਹਿਬ ਕਹਿ ਰਹੇ ਆ। ਇੰਨਾ ਦਾ ਝੂਠ ਬੋਲਣਾ ਚਾਹੀਦਾ? ਸਾਰੇ ਮਹੱਲਿਆਂ ਨੂੰ ਪੁੱਛੋ, ਇਹ ਪੰਜ ਛੇ ਟਰਾਲੀਆਂ ਪਈਆਂ ਨਹੀਂ ਗੋਹੇ ਦੀਆਂ। ਵੋਟਾਂ ਲੈਣ ਕੇ ਵੋਟਾਂ ਲੈਣ ਨਹੀਂ ਆਇਆ ਕੀ ਮੰਗਣ? ਵੋਟਾਂ ਲੈਣ ਬਿਲਕੁਲ ਨਹੀਂ ਮੰਗਣ ਆਇਆ ਕੀ ਕੋਈ ਵੀ। ਹਾਂਜੀ, ਸਾਰਾ ਰਾਹ ਦੇਖ ਲਓ ਕਿੰਨਾ ਖਰਾਬ ਸਾਡਾ ਹੈ। ਅੱਗ ਇੱਥੇ ਅੱਗ ਲੱਗ ਗਈ ਸੀ ਸਾਡੇ ਮਗਰਲੇ ਪਾਸੇ ਇੱਧਰ ਸੀ ਪਲਾਂਟ ਦੇ। ਗੱਡੀ ਆਈ ਮੋਟਰ ਵਾਲੇ ਫਾਇਰ ਬ੍ਰਿਗੇਡ ਵਾਲੀ ਗੱਡੀ ਆਈ, ਹੁਣ ਰਾਹ ਨਾ ਲੱਭੇ। ਉਹ ਜਾਣੇ ਗੱਡੀ ਪਤਾ ਨਹੀਂ ਕਿੱਦਾਂ ਲਾਈ ਤੋਂ ਗੱਡੀ ਪਲਟਣ ਲੱਗੀ ਸੀਗੀ।
ਕੀ ਹੈਗਾ ਮਸਲਾ? ਉਹ ਕਹਿੰਦੇ ਬੋਰ ਵੀ ਪਾਣੀ ਜਿਹੜਾ ਗੰਦਾ ਆ ਰਿਹਾ, ਪੀਲਾ ਆ ਰਿਹਾ।
ਭਾਜੀ ਅੱਜ ਦਾ ਨਹੀਂ, ਇਹ ਇਹਦਾ ਜਦੋਂ ਦਾ ਲਾਇਆ ਉਦੋਂ ਦਾ ਆਇਆ, ਖਬਰਾਂ ਐਵੇਂ ਲਵਾਈ ਜਾਂਦੇ ਆ ਇਹ। ਆਪਾਂ ਡ- ਹੁਣ ਟਿਊਬਵੈੱਲ ਨਵਾਂ ਲਾ ਦੇਣਾ ਉੱਥੇ ਨਹੀਂ ਆ, ਸਾਢੇ ਸੱਤ ਸੌ ਫੁੱਟ ਦੇ ਬੋਰ ਕੀਤਾ ਆ, ਥੱਲੇ ਪੱਤਣ ਕੋਈ ਆ ਜਾਂਦਾ, ਕਿਸੇ ਦਾ ਕਸੂਰ ਤਾਂ ਕੋਈ ਹੈ ਨਹੀਂ ਭਾਜੀ ਇਹ 'ਚ।
ਨਹੀਂ, ਉਹ ਕਹਿੰਦੇ ਵਿੱਚ ਗੋਹਾ ਪਾਇਆ ਬੋਰ ਦੇ ਵਿੱਚ ਤੇ ਤਾਂ ਕਰਕੇ ਦਿੱਕਤ ਜਿਹੜੀ ਆਉਂਦੀ।
ਇਹ ਤਾਂ ਇਹ ਇਹ ਇਹ- ਇਹ ਲੋਕ ਤਾਂ ਹੀ ਇਹ ਇਨ- ਇਹ ਜੋਗੇ ਤਾਂ ਹੈਗੇ ਲੋਕ। ਇਹ ਗੋਹਾ ਪੈਂਦਾ ਕਿਸੇ ਬੋਰ 'ਚ?
ਹੂੰ ਹੂੰ
ਤੁਸੀਂ ਦੱਸੋ, ਤੁਸੀਂ ਮੇਰਾ ਭਾਜੀ ਪ੍ਰੈਸ ਵਾਲੇ ਆ, ਕੋਈ ਗੋਹਾ ਪੈਂਦਾ ਕਿਸੇ ਬੋਰ 'ਚ?
ਪਰ ਜਿਹੜੀ ਹੁਣ ਮਸਲਾ ਆ, ਉਹ ਤਾਂ ਹੁਣ ਜਿੱਥੇ ਬੋਰ ਹੋਇਆ ਉੱਥੇ ਵੀ ਕੰਧਾਂ ਪੀਲੀਆਂ ਪਈਆਂ ਹੋਈਆਂ, ਬਾਲਟੀਆਂ ਸਾਰੀਆਂ ਇਹਨਾਂ ਦੇ ਪੀਲੀਆਂ ਪੈ ਗਈਆਂ ਤੇ ਜਿਹੜਾ ਬੰਦੇ ਦਾ
ਤਾਂ ਤਾਂ ਆਪਾਂ ਇਹਨਾਂ ਨੂੰ ਕਿਹੜਾ ਇਹਨਾਂ ਨੂੰ ਕਿਹੜਾ ਆਪਾਂ ਕਿਹਾ ਪੀਓ ਪਾਣੀ, ਇਹਨਾਂ ਨੂੰ ਟੈਂਕਰ ਦਿੰਨੇ ਆਪਾਂ ਪਾਣੀ ਦਾ।
ਟੈਂਕਰ ਆਉਂਦਾ ਹੀ ਕਹਿੰਦੇ ਦੋ ਤਿੰਨ ਦਿਨ ਛੱਡ ਕੇ ਟੈਂਕਰ, ਇੱਕ ਟੈਂਕਰ ਆਉਂਦਾ, ਕਹਿੰਦੇ ਉਹ ਵੀ ਨਹੀਂ ਪਾਣੀ ਪੂਰਾ ਸਾਨੂੰ ਪੈਂਦਾ।
ਭਾਜੀ ਸਭ ਪੈਂਦਾ ਆ, ਕੁਛ ਇਹ ਲੋਕ ਤੇ ਇਦਾਂ ਹੀ ਕਰਦੇ ਹੁੰਦੇ ਆ, ਸਾਰਾ ਕੁਝ ਮਿਲਦਾ ਰੋਜ਼ ਇਹਨਾਂ ਨੂੰ।
ਜਦੋਂ ਇਹਨਾਂ ਨੂੰ ਕੋਈ ਜਦੋਂ ਇੱਕ ਅੱਧਾ ਦਿਨ ਹੋ ਜਾਂਦਾ ਸਾਨੂੰ ਫੋਨ ਕਰਦੇ, ਅਸੀਂ ਉਹਨੂੰ ਕਹਿੰਦੇ ਭਾਈ ਲਗਾਤਾਰ ਭੇਜੋ ਪਾਣੀ।
ਟੈਂਕਰ ਦਾ ਸਰ ਕਦੋਂ ਤੱਕ ਹੱਲ ਟੈਂਕਰ ਨਾ ਹੋਏਗਾ ਇਹਨਾਂ ਦਾ ਪਾਣੀ ਦਾ ਹੱਲ? ਉਹ ਤਾਂ ਕਹਿੰਦੇ
ਟੈਂਕਰ ਦਾ ਦੇਖੋ ਜੀ, ਮੈਂ ਮੈਂ ਦੇਖੋ ਆਪਾਂ ਝੂਠ ਨਹੀਂ ਕਰਨਾ ਬੋਲਦੇ, ਲਾਗੇ ਕੁਝ ਨਹੀਂ ਹੈ, ਟੈਂਕਰ ਨਾਲ ਪਾਣੀ ਨਾ ਹਾਲੇ ਫਿਲਹਾਲ ਮਿਲਣਾ ਹੈਗਾ। ਪਹਿਲਾਂ ਵੀ ਟੈਂਕਰ ਨਾਲ ਪੀਂਦੇ ਆ, ਲਾਗੇ ਆਪਾਂ ਕਿੱਥੋਂ ਦਵਾਂਗੇ ਇਹਨਾਂ ਨੂੰ?
ਹੂੰ
ਲਾਗੇ ਤਾਂ ਹੈ ਨਹੀਂ ਕੋਈ ਵੀ ਪੀਣੇ ਵਾਲਾ ਪਾਣੀ। ਆਪਾਂ ਇਹਨਾਂ ਨੂੰ ਕਿਹਾ ਜਲਦੀ ਕਰਾ ਦੇਣਾ ਹੁਣ ਬੋਰ।
ਤੇ ਕਦੋਂ ਤੱਕ ਸਰ ਇਹਦਾ ਹੱਲ ਹ- ਇਹਦਾ ਹੱਲ ਹੋਣ ਦੀ ਕਦੋਂ ਤੱਕ ਉਮੀਦ ਕ- ਰੱਖੀ ਜਾ ਸਕਦੀ ਜੀ?
ਆਪਾਂ ਨੀ ਕਿਸੇ ਨੂੰ ਕੁਛ ਵੀ ਕਿਹਾ। ਬਸ ਆਇਆ ਮੇਰਾ ਖਿਆਲ ਹੈ ਕਿ ਬਰਸਾਤ ਤੋਂ ਬਾਅਦ ਹੋ ਜਾਣਾ ਹਾਲੇ ਇਹਨਾਂ ਦਾ, ਕਰ ਜਲਦੀ ਕਰਾ ਦੇਣਾ ਆਪਾਂ।
ਠੀਕ ਹੈ ਜੀ।